ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਬਿਜਲੀ ਸੰਕਟ ਨੂੰ ਦੇਖਦੇ ਹੋਏ ਇੱਕ ਇਤਿਹਾਸਿਕ ਫੈਸਲਾ ਲਿਆ, ਜਿਸ ਦੇ ਵਿੱਚ ਸਰਕਾਰੀ ਦਫ਼ਤਰਾਂ ਦਾ ਮੌਜੂਦਾ ਸਮਾਂ ਸਵੇਰੇ 9 ਵਜੇ ਤੋਂ ਸ਼ਾਮ 5 ਵਜੇ ਤੱਕ ਸੀ ਅਤੇ ਉਸ ਸਮੇਂ ਨੂੰ ਸਵੇਰੇ 7:30 ਤੋਂ ਦੁਪਹਿਰ 2 ਵਜੇ ਤੱਕ ਕਰਨ ਦਾ ਐਲਾਨ ਕੀਤਾ ਹੈ। ਤੇ ਇਹ ਫੈਸਲਾ ਮਾਨ ਸਰਕਾਰ ਨੇ 2 ਮਈ ਤੋਂ 15 ਜੁਲਾਈ ਤੱਕ ਪੰਜਾਬ ਸਰਕਾਰ ਦੇ ਸਰਕਾਰੀ ਦਫ਼ਤਰਾਂ ਦੇ ਲਈ ਕੀਤਾ ਹੈ। ਉਹਨਾਂ ਨੇ ਕਿਹਾ ਕਿ ਇਹ ਫੈਸਲਾ ਆਉਣ ਵਾਲੇ ਗਰਮੀ ਦੇ ਮੌਸਮ ਦੇ ਵਿੱਚ ਹੋਣ ਵਾਲੀ ਬਿਜਲੀ ਦੀ ਘਾਟ ਨੂੰ ਪੂਰਾ ਕਰਨ ਦੇ ਲਈ ਕੀਤਾ ਗਿਆ ਹੈ। ਮੁੱਖ ਮੰਤਰੀ ਨੇ ਕਿਹਾ ਕਿ ਇਹ ਫੈਸਲਾ ਪੰਜਾਬ ਸਰਕਾਰ ਦੇ ਸਾਰੇ ਦਫ਼ਤਰਾਂ ਤੇ ਲਾਗੂ ਹੋਵੇਗਾ ਤੇ ਉਹਨਾਂ ਨੇ ਉਮੀਦ ਜ਼ਾਹਿਰ ਕੀਤੀ ਹੈ ਕਿ ਇਸ ਦੇ ਨਾਲ ਲਗਭਗ 300 ਤੋਂ 350 ਮੈਗਾਵਾਟ ਬਿਜਲੀ ਦੀ ਬਚਤ ਹੋਵੇਗੀ ਅਤੇ ਪੰਜਾਬ ਸਰਕਾਰ ਦੇ ਹੁਕਮਾਂ ਦੇ ਅਨੁਸਾਰ ਵਧੇਰੇ ਅਫਸਰ ਅਤੇ ਮੁਲਾਜ਼ਮ ਸਵੇਰੇ 7:15 ਵਜੇ ਦਫ਼ਤਰ ਪੁੱਜੇ ਅਤੇ ਲੋਕ ਵੀ ਇਸ ਫੈਸਲੇ ਤੋਂ ਜਾਗਰੂਕ ਦਿਖੇ, ਜੋ ਕਿ ਆਪਣਾ ਕੰਮ ਕਰਵਾਉਣ ਆਏ ਸਨ ਅਤੇ ਲੋਕਾਂ ਨੇ ਮੁੱਖ ਮੰਤਰੀ ਦੇ ਫੈਸਲੇ ਦੀ ਸ਼ਲਾਘਾ ਕੀਤੀ ਹੈ। ਉਧਰ 7:30 ਵਜੇ ਸਰਕਾਰੀ ਦਫ਼ਤਰ ਖੁੱਲ੍ਹਣ ਦੀ ਗਰਾਊਂਡ ਰਿਐਲਿਟੀ ਚੈੱਕ ਕੀਤੀ ਗਈ ਅਤੇ ਸਵੇਰੇ 7:30 ਵਜੇ ਐਸਡੀਐਮ ਸਮਰਾਲਾ ਅਤੇ ਤਹਿਸੀਲ ਕੰਪਲੈਕਸ ਸਮਰਾਲਾ ਦੇ ਸਾਰੇ ਅਧਿਕਾਰੀ ਆਪਣੀ ਕੁਰਸੀਆਂ ਦੇ ਉੱਪਰ ਹਾਜ਼ਰ ਦਿਖੇ। ਇਸ ਦੇ ਨਾਲ ਹੀ ਕੰਮ ਕਰਵਾਉਣ ਆਏ ਲੋਕ ਵੀ ਸਰਕਾਰ ਦੇ ਇਸ ਫੈਸਲੇ ਤੋਂ ਖੁਸ਼ ਦਿਖਾਈ ਦਿੱਤੇ ਨੇ ਅਤੇ ਲੋਕਾਂ ਨੇ ਕਿਹਾ ਹੈ ਕਿ ਇਹ ਫੈਸਲਾ ਵਧੀਆ ਹੈ ਅਤੇ ਇਸ ਦੇ ਨਾਲ ਬਹੁਤ ਸਾਰੇ ਲੋਕ ਆਪਣੇ ਕੰਮ ਜਲਦੀ ਕਰਵਾ ਕੇ ਬਾਅਦ 'ਚ ਨੌਕਰੀ ਉੱਪਰ ਜਾ ਸਕਦੇ ਨੇ।
ਬਹੁਤ ਵਧੀਆ ਜੀ।
ਇਹਦਾ ਕੀ ਫਾਇਦਾ ਹੋਊ, ਬੈਨੀਫਿਟ ਕੀ ਹੋ ਸਕਦਾ ਆਪਾਂ ਨੂੰ ਸਰਕਾਰ ਨੂੰ?
ਸਰਕਾਰ ਨੂੰ ਤਾਂ ਬੈਨੀਫਿਟ ਹੈ ਹੀ ਹੈ ਜੀ, ਅਤੇ ਸਾਨੂੰ ਮੁਲਾਜ਼ਮਾਂ ਨੂੰ ਵੀ ਬੈਨੀਫਿਟ ਹੈ ਜੀ।
ਜਿਵੇਂ ਕੁਝ ਮੁਲਾਜ਼ਮ ਬੜੀ ਦੂਰੋਂ ਆਉਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਲੱਗੂ? ਜਿਵੇਂ 7:30 ਵਜੇ ਆਫਿਸ ਪਹੁੰਚਣਾ ਵਾ, ਤੁਸੀਂ ਜਿਵੇਂ ਪਟਿਆਲੇ ਤੋਂ ਆਉਂਦੇ ਤੁਸੀਂ ਕਿਹਾ ਵਾ, ਤਾਂ ਕਿਸ ਤਰ੍ਹਾਂ ਲੱਗਦਾ ਤੁਹਾਨੂੰ?
ਨਹੀਂ, ਮੈਨੂੰ ਤਾਂ ਕੋਈ ਔਖਾ ਨਹੀਂ ਲੱਗਿਆ ਜੀ।
ਤੇ ਬੱਚਿਆਂ ਨੂੰ ਸਕੂਲ ਭੇਜਣਾ ਵੀ ਹੁੰਦਾ ਵਾ ਤਾਂ।
ਨਹੀਂ, ਬੱਚੇ ਮੇਰੇ ਵੱਡੇ ਨੇ ਜੀ, ਬੱਚੇ ਆਪ ਤਿਆਰ ਹੋ ਕੇ ਜਾ ਸਕਦੇ ਨੇ ਜੀ।
ਤੁਸੀਂ ਅੱਜ ਦਫ਼ਤਰ ਕਿੰਨੇ ਵਜੇ ਪਹੁੰਚ ਗਏ ਜੀ?
ਮੈਂ ਆ ਗਈ ਸੀ ਜੀ 7:35 'ਤੇ।
ਤੇ ਮੁਲਾਜ਼ਮ ਸਾਰੇ ਆ ਗਏ ਸੀ?
ਹਾਂਜੀ, ਆ ਗਈ ਸੀ ਜੀ।
ਤੇ ਅੱਜ ਪਹਿਲਾ ਦਿਨ ਆ, ਕਿਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ?
ਬਹੁਤ ਵਧੀਆ ਲੱਗ ਰਿਹਾ ਜੀ।
ਤੇ ਬਾਕੀ ਮੁਲਾਜ਼ਮਾਂ ਨੂੰ ਕੀ ਕਹੋਗੇ ਸਰਕਾਰ ਦੇ ਇਸ ਫੈਸਲੇ ਤੇ?
ਸਰਕਾਰ ਦਾ ਫੈਸਲਾ ਹੈ ਜੀ, ਸਰਕਾਰ ਦਾ ਫੈਸਲਾ ਮੰਨਣਾ ਚਾਹੀਦਾ, ਆਪਣੇ ਟਾਈਮ 'ਤੇ ਆ ਕੇ ਆਪਣੀ ਡਿਊਟੀ ਨਿਭਾਉਣ ਜੀ।
ਤੇ ਇਸ ਨਾਲ ਸਰਕਾਰ ਵੱਲੋਂ ਕਿਹਾ ਗਿਆ ਵੀ ਬਿਜਲੀ ਦੀ ਬੱਚਤ ਹੋਊਗੀ, ਲੱਗਦਾ ਵੀ ਬਿਜਲੀ ਦੀ ਬੱਚਤ ਹੋ ਇਸ ਨਾਲ?
ਹੋਏਗੀ ਜੀ।
ਤੇ ਲੋਕਾਂ ਨੂੰ ਆਦਤ ਹੈ, ਜਿਵੇਂ ਆਮ ਲੋਕਾਂ ਨੂੰ ਕੰਮ ਦਫ਼ਤਰਾਂ ਜਾਣ 10 ਵਜੇ ਦੀ ਆਦਤ ਆ, ਤੇ ਉਹ ਆਦਤ ਚੇਂਜ ਹੋ ਸਕਦੀ?
ਹਾਂਜੀ ਹਾਂਜੀ। ਪਰ ਲੋਕ ਤਾਂ ਹਜੇ ਤੱਕ ਕੋਈ ਨਹੀਂ ਸਾਡੇ ਕੋਲ ਪਹੁੰਚਿਆ ਜੀ, ਪਰ ਅਸੀਂ ਮੁਲਾਜ਼ਮ ਪਹੁੰਚ ਗਏ ਹਾਂ ਸਾਰੇ ਆਪਣੇ ਟਾਈਮ 'ਤੇ ਜੀ।
ਤੇ ਇਸ ਨੂੰ ਇਹ ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ, ਮੈਸੇਜ ਕੀ ਦੇਣਾ ਚਾਹੁੰਦੇ ਹੋ ਵੀ ਅੱਜ ਜਿਹੜਾ ਟਾਈਮ ਚੇਂਜ ਹੋਇਆ?
ਟਾਈਮ ਚੇਂਜ ਹੋਇਆ ਜੀ, ਸਰਕਾਰ ਨੇ ਵਧੀਆ ਕੰਮ ਕੀਤਾ। ਲੋਕਾਂ ਨੂੰ ਚਾਹੀਦਾ ਆਪਣਾ ਟਾਈਮ ਨਾਲ ਆ ਕੇ ਗਰਮੀ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਆਪਣੇ ਕੰਮ ਆਫਿਸ 'ਚ ਆ ਕੇ ਆਪਣੇ ਨਿਬੇੜ ਲੈਣ ਜੀ।
ਅਤੇ ਸਟਾਫ ਦੀ ਦੇਖ ਕੇ ਕਿਸ ਤਰ੍ਹਾਂ ਲੱਗਿਆ ਵੀ ਜੋ ਟਾਈਮ ਸਿਰ ਪਹੁੰਚਿਆ?
ਬਹੁਤ ਖੁਸ਼ ਹੋਇਆ ਜੀ, ਮੇਰਾ ਮਨ ਬਹੁਤ ਖੁਸ਼ ਹੋਇਆ ਕਿ ਮੇਰੇ ਤੋਂ ਪਹਿਲਾਂ ਮੇਰਾ ਸਟਾਫ ਇੱਥੇ ਖੜ੍ਹਾ ਹੋਇਆ ਸੀ ਜੀ।
ਠੀਕ ਹੈ।
ਹਾਂਜੀ।
ਅਤੇ ਕਿਸ ਤਰ੍ਹਾਂ ਲੱਗਿਆ ਸਰਕਾਰ ਦਾ ਇਹ ਫੈਸਲਾ ਜਿਹੜਾ 7 ਤੋਂ 2 ਵਜੇ ਰੱਖਿਆ ਵਾ?
ਠੀਕ ਆ, ਕੰਮੇ ਕਰਨਾ।
ਨਹੀਂ, ਕੁਛ ਫਾਇਦਾ ਹੋਊ ਇਹਦਾ ਸਰਕਾਰ ਨੂੰ ਬਿਜਲੀ ਬਚਾ ਰਹੇ ਨੇ?
ਫਾਇਦਾ ਤਾਂ ਹੋਊਗਾ ਜੀ, ਫਾਇਦਾ ਤਾਂ ਹੋਊਗਾ ਜੀ, ਜਿਵੇਂ ਬਿਜਲੀ ਬੁਜਲੀ ਦਾ ਹੀ ਫਾਇਦਾ।
ਅੱਛਾ ਜੀ। ਜਿਵੇਂ ਅੱਜ ਤੁਸੀਂ ਪਹਿਲੀ ਵਾਰ ਸਾਝਰੇ ਉੱਠ ਕੇ ਆਉਣਾ ਪਿਆ ਵਾ, ਕੋਈ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਮਹਿਸੂਸ ਹੋਈ ਕੋਈ?
ਨਹੀਂ, ਕੋਈ ਪਰੇਸ਼ਾਨੀ ਨਹੀਂ, ਪਹਿਲਾਂ ਵੀ ਉੱਠਦੇ ਹੀ ਹਾਂ, ਕੰਮ 'ਤੇ ਤਾਂ ਆਉਣਾ ਹੀ।
ਕਿੱਥੋਂ ਆਉਂਦੇ, ਕਿੱਥੋਂ?
ਹੈਂ ਜੀ, ਖੰਨੇ ਤੋਂ ਜੀ।
ਖੰਨੇ ਤੋਂ। ਅਤੇ ਕਿੰਨੇ ਵਜੇ ਉੱਠੇ ਫਿਰ, ਕਿੰਨੇ ਵਜੇ ਉੱਥੋਂ ਤੁਰੇ, ਕਿਸ ਤਰ੍ਹਾਂ ਆਏ?
4:30 ਗੱਡੀ 'ਤੇ।
4:30 ਉੱਠੇ ਅਤੇ ਉਸ ਤੋਂ ਬਾਅਦ ਗੱਡੀ 'ਚ ਆਏ ਹੋਣਗੇ ਨਾ ਜੀ। ਅਤੇ ਉਰੇ ਫਿਰ ਰਸ਼ ਸੀ, ਕੁਛ ਹੈ ਸੀ ਆਮ ਜਨਤਾ?
ਨਹੀਂ, ਕੋਈ ਨਹੀਂ ਤੀ, ਇੱਕ ਮੈਂ ਮੇਜਰ ਸਿੰਘ, ਅਸੀਂ 7:15 ਆ ਗਏ ਸੀ, ਬਾਕੀ ਬਾਅਦ 'ਚ।
ਅਤੇ ਫਿਰ ਨਹੀਂ ਆਮ ਪਬਲਿਕ ਪਹੁੰਚੀ ਉਰੇ ਟਾਈਮ 'ਤੇ?
ਨਹੀਂ, ਕੋਈ ਨਹੀਂ ਆਇਆ ਜੀ।
ਅਤੇ ਹਾਂ, ਹੁਣ ਵੀ ਹਾਲੇ ਤੱਕ ਨਹੀਂ ਪਹੁੰਚਿਆ। ਨਹੀਂ, ਲੋਕਾਂ ਨੂੰ ਮੈਸੇਜ ਫਿਰ ਕਿਵੇਂ ਜਾਊਗਾ ਵੀ 2 ਵਜੇ ਦਾ ਟਾਈਮ ਹੋ ਗਿਆ,
ਇਹ ਤਾਂ ਜੀ ਹੁਣ ਰੋਜ਼ TV 'ਚ ਆਉਂਦਾ ਹੀ ਆ, ਅਖਬਾਰਾਂ 'ਚ ਆਉਂਦਾ।
7 ਤੋਂ 2 ਦਾ ਟਾਈਮ। ਇਹ ਫੈਸਲੇ ਨੂੰ ਕਿਸ ਤਰ੍ਹਾਂ ਦੇ ਦਿਓ ਸਰਕਾਰ ਦੇ ਫੈਸਲੇ ਨੂੰ?
ਹੁਣ ਸਰਕਾਰ ਦਾ ਫੈਸਲਾ ਜੀ, ਇਹ ਤਾਂ ਆਪਾਂ ਕੀ।
ਨਹੀਂ, ਕਿਸ ਤਰ੍ਹਾਂ ਤੁਸੀਂ ਕਿਸ ਤਰ੍ਹਾਂ ਦੇ ਦਿਓ ਵੀ ਇਹਨਾਂ ਬਿਜਲੀ ਦੀ ਬੱਚਤ ਹੋਊਗੀ?
ਠੀਕ ਆ, ਠੀਕ ਆ, ਹੋਊਗੀ ਜੀ। ਹੁਣ 2 ਵਜੇ ਬੰਦ ਹੋ ਜਾਇਆ ਕਰਨਾ।
ਕੋਈ ਮੈਸੇਜ? ਠੀਕ ਹੈ। ਪਹਿਲਾਂ ਦਫ਼ਤਰ ਕਿੰਨੇ ਵਜੇ ਬੰਦ ਹੁੰਦੇ ਸੀਗੇ?
ਪਹਿਲਾਂ 5 ਵਜੇ ਜੀ, 5 ਤੋਂ ਕੰਮ ਜਿਵੇਂ ਪਟਵਾਰੀ ਕੋਲ ਤਾਂ ਕੰਮ ਬਹੁਤ ਆ ਜੀ, ਹੋਰ ਵੀ ਟਾਈਮ ਲਾਉਣਾ ਪੈਂਦਾ। ਹੁਣ 2 ਵਜੇ, 2 ਵਜੇ ਬੰਦ ਕਰਿਆ ਕਰਾਂਗੇ।
ਤੁਸੀਂ ਇਸ ਠੀਕ ਹੈ, thank you.
ਵਧੀਆ ਫੈਸਲਾ ਸਰਕਾਰ ਦਾ ਜੀ, ਪਰ ਹਜੇ ਸਾਨੂੰ ਦਿੱਕਤ ਆਊਗੀ ਕਿਉਂਕਿ ਪਿੰਡਾਂ 'ਚ ਹਜੇ ਇਹ ਗੱਲ ਦਾ ਕਿਸੇ ਨੂੰ ਪਤਾ, ਕਿਸੇ ਨੂੰ ਨਹੀਂ ਪਤਾ। ਜਿਵੇਂ ਮੈਨੂੰ ਵੀ ਨਹੀਂ ਪਤਾ ਸੀ, ਮੈਂ ਵੀ 9 ਵਜੇ ਪਹੁੰਚਿਆ।
ਨਹੀਂ, ਫਿਰ ਇਹਦੇ 2 ਵਜੇ ਤੋਂ ਬਾਅਦ ਜਿਹੜੇ ਲੋਕ ਆਉਣਗੇ ਉਹਨਾਂ ਨੂੰ ਪਰੇਸ਼ਾਨੀ ਹੋਊ?
ਨਹੀਂ, ਪਰੇਸ਼ਾਨੀ ਨਹੀਂ ਆਉਂਦੀ ਕਿਉਂਕਿ ਅੱਗੇ ਵੀ 3 ਵਜੇ ਤੱਕ ਫਰਦ ਮਿਲਦੀ ਆ, ਹਰ ਇੱਕ ਨੂੰ ਪਤਾ, ਇਸ ਕਰਕੇ ਵੀ ਦਿੱਕਤ ਨਹੀਂ ਆਉਂਦੀ ਲੋਕਾਂ ਨੂੰ।
ਸਰਕਾਰ ਇਸ ਫੈਸਲੇ ਨਾਲ ਸਰਕਾਰ ਨੇ ਬਿਜਲੀ ਬਚਾਉਣ ਬਾਰੇ ਸੋਚਿਆ, ਕੀ ਲੱਗਦਾ ਵਧੀਆ ਫੈਸਲਾ ਹੈ?
ਵਧੀਆ ਫੈਸਲਾ, ਬਚੂਗੀ ਬਿਜਲੀ, ਕਿਉਂਕਿ ਅੱਗੇ 9 ਵਜੇ ਆਉਂਦੇ ਸੀ, ਗਰਮੀ ਹੋ ਜਾਂਦੀ ਆ, ਆਉਣ ਸਾਰ AC ਚਲਾਉਣੇ ਪੈਂਦੇ ਨੇ, ਪੱਖੇ ਚਲਾਉਣੇ ਪੈਂਦੇ ਨੇ। ਹੁਣ 7 ਵਜੇ ਆਵਾਂਗੇ ਤਾਂ 2 ਘੰਟੇ ਬਿਜਲੀ ਬਚੂਗੀ।
ਕੀ ਮੈਸੇਜ ਦੇਣਾ ਚਾਹੁੰਦੇ ਲੋਕਾਂ ਨੂੰ, ਆਮ ਜਨਤਾ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਇਸ ਬਾਰੇ ਤਾਂ ਅਸੀਂ ਕੁਛ ਨਹੀਂ ਕਹਿੰਦੇ, ਅਸੀਂ ਤਾਂ ਕਹਿੰਦੇ ਹਾਂ ਬਹੁਤ ਵਧੀਆ, ਜੋ ਫੈਸਲਾ ਹੋਇਆ ਵਧੀਆ ਹੋਇਆ। ਅਤੇ ਉਸ ਤੋਂ ਬਾਕੀ ਲੋਕਾਂ ਦਾ ਟਾਈਮ ਵੀ ਬਚੂਗਾ, ਦੁਪਹਿਰ ਤੋਂ ਬਾਅਦ ਆਪਦਾ ਕੁਛ ਮਰਜ਼ੀ ਮੁਲਾਜ਼ਮ ਵੀ ਕਰ ਸਕਦੇ ਨੇ, ਜਿਹੜਾ ਆਮ ਇਨਸਾਨ ਆ ਉਹ ਵੀ ਆਪਦੀ ਜੋ ਕੁਛ
ਮੁਲਾਜ਼ਮਾਂ ਨੂੰ ਆਪਣੀ ਫੈਮਿਲੀ ਵਾਸਤੇ ਟਾਈਮ ਵੀ ਨਿਕਲ ਸਕਦਾ।
ਟਾਈਮ ਮਿਲ ਗਿਆ। ਹਾਂਜੀ ਹਾਂਜੀ।
ਠੀਕ ਹੈ।
Tej Channel ਦੇ ਲਈ ਜਸਵਿੰਦਰ ਸਿੰਘ ਜੱਸੀ ਦੀ ਰਿਪੋਰਟ।